ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਨੂੰ ਮੱਥਾ ਟੇਕਣਾ ਪਿਆਰਿਓ ਕੇਵਲ ਸਰੀਰਕ ਕਰਮ ਨਹੀਂ ਹੈਗਾ ਗਾ, ਬਲਕਿ ਮਨ ਕਰਕੇ ਵੀ ਗੁਰੂ ਦੇ ਅੱਗੇ ਨਿਵਣਾ ਹੈਗਾ ਗਾ। ਕਿ ਜਿਵੇਂ ਸਰੀਰ ਝੁਕਿਆ ਗਾ, ਮਨ ਵੀ ਗੁਰੂ ਦੇ ਅੱਗੇ ਝੁਕੇ। ਅਕਸਰ ਕੀ ਹੁੰਦਾ ਗਾ, ਸਰੀਰ ਝੁਕ ਜਾਂਦਾ ਗਾ ਪਰ ਮਨ ਨਹੀਂ ਝੁਕਦਾ ਹੈਗਾ ਗਾ। ਸਰੀਰ ਦੇ ਵਿੱਚ ਕੁੱਬ ਪੈ ਜਾਂਦਾ ਪਰ ਪਿਆਰਿਓ ਮਨ ਦੇ ਵਿੱਚ ਕੁੱਬ ਨਹੀਂ ਪੈਂਦਾ ਹੈਗਾ ਗਾ। ਇਸ ਕਰਕੇ ਮਹਾਰਾਜ ਕਹਿੰਦੇ ਕਈਆਂ ਦਾ ਮੱਥਾ ਟੇਕਣਾ ਵੀ ਪਖੰਡ ਹੁੰਦਾ ਹੈਗਾ ਗਾ। ਕਿਉਂ? ਤਨ ਕਰਕੇ ਝੁਕਿਆ, ਮਨ ਕਰਕੇ ਗੁਰੂ ਦੇ ਅੱਗੇ ਨਹੀਂ ਝੁਕਿਆ ਹੈਗਾ ਗਾ। ਇਸ ਕਰਕੇ ਜਦੋਂ ਗੁਰੂ ਦੇ ਅੱਗੇ ਝੁਕਦਾਗਾ, ਮੱਥਾ ਟੇਕਣ ਤੋਂ ਭਾਵ ਹੈ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਮੇਰੇ ਹੱਥ ਖੜੇ ਆ, ਹੁਣ ਜੋ ਤੁਸੀਂ ਆਖੋਗੇ ਮੈਨੂੰ ਕਬੂਲ ਹੈਗਾ ਗਾ। ਭਾਵ ਕਿ ਗੁਰੂ ਦੀ ਗੱਲ ਨੂੰ ਸੱਤ ਕਰਕੇ ਮੰਨਣਾ। ਗੁਰੂ ਸਾਹਿਬ ਆਪ ਜੀ ਦੇ ਅੱਗੇ ਸਿਰ ਝੁਕ ਗਿਆ ਗਾ, ਹੁਣ ਜੋ ਤੁਸੀਂ ਆਖੋਗੇ ਮੈਨੂੰ ਕਬੂਲ ਹੈਗਾ ਗਾ। ਤੁਸੀਂ ਆਖੋਗੇ ਅੰਮ੍ਰਿਤ ਵੇਲੇ ਉੱਠਣਾਗਾ, ਮੈਂ ਉੱਠਾਂਗਾ। ਤੁਸੀਂ ਆਖੋਗੇ ਬਾਣੀ ਪੜ੍ਹਨੀ ਹੈ, ਮੈਂ ਪੜ੍ਹਾਂਗਾ। ਤੁਸੀਂ ਆਖੋਗੇ ਚੰਗੇ ਕਰਮ ਕਰਨੇ, ਮੈਂ ਕਰਾਂਗਾ। ਪਰ ਜੇ ਮੱਥਾ ਟੇਕਣ ਤੋਂ ਬਾਅਦ ਵੀ ਗੁਰੂ ਦੀਆਂ ਗੱਲਾਂ ਨੂੰ ਨਹੀਂ ਮੰਨਦਾ ਤਾਂ ਸੀਸ ਨਿਵਾਈਐ ਕਿਆ ਥੀਐ ਜਾਂ ਹਿਰਦੇ ਕੋ।